ਮੈਂ ਕੀ ਲੈਣਾ ਸ਼ਾਹੂਕਾਰਾਂ ਤੋਂ, ਹਰ ਮਾੜਾ ਬੰਦਾ ਯਾਰ ਮੇਰਾ। ਓਏ ਨਾ ਬੁੱਕਲ ਦੇ ਵਿੱਚ ਛੁਰੀ ਰੱਖਾਂ, ਨਾ ਦੋਹਰਾ ਏ ਕਿਰਦਾਰ ਮੇਰਾ। ਓਏ ਮੈਂ ਭੇਤੀ ਬਣ ਕੇ ਸੱਜਣਾ ਦਾ, ਕਿਸੇ ਘਰ ਦੀ ਲੰਕਾ ਢਾਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਕਦੇ ਪੱਖਾ ਦੇ ਕੇ ਸੇਵਾ ਵਿੱਚ ਉੱਤੇ ਨੀ ਨਾਂ ਲਿਖਵਾਉਂਦਾ ਹਾਂ। ਮਾੜੇ ਨੂੰ ਚੱਪਲਾਂ ਲੈ ਦਿੰਦਾ, ਨਾ ਕਦੇ ਸਟੋਰੀ ਪਾਉਂਦਾ ਹਾਂ। ਮੈਂ ਮੂੰਹ ਦਾ ਮਿੱਠਾ ਬਣ ਕੇ ਓਏ ਕਦੇ ਅੰਦਰੋਂ ਛੁਰੀਆਂ ਵਾਂਹਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਮੈਂ ਬੇਸ਼ੱਕ ਸਿਰ ਤੋਂ ਮੋਨਾ ਹਾਂ, ਕਈ ਧੰਦੇ ਲਈ ਪੱਗ ਚਿਣਦੇ ਆ। ਓਏ ਮੈਂ ਭੈਣਾਂ ਦੇ ਲੱਕ ਮਿਣਦਾ ਨਹੀਂ ਤੇ ਕਈ ਪੱਗਾਂ।